ਜ਼ਹਿਰ ਲਿਆ ਦੇ ਮੈਨੂੰ, ਜ਼ਹਿਰ ਜੇ ਹੈਗੀ ਐ।
ਕੀ
ਆ ਗਿਆ ਪੁੱਤ, ਨਿਬੜ ਗਿਆ ਖੇਤ ਦਾ ਕੰਮ?
ਨਾ ਬੇਬੇ, ਨਿਬੜ ਤਾਂ ਕਿੱਥੇ ਗਿਆ, ਮੈਂ ਕਿਹਾ ਠੰਡ ਜੀ ਹੋ ਰਹੀ ਹੈ, ਚੱਲ ਚਾਹ ਵੀ ਪੀ ਆਈਏ।
ਚੱਲ ਹੁਣੀ ਬਣਾ ਕੇ ਹਟੀ ਆ sukhpal ਚਾਹ।
ਚੱਲ ਬੋਲੀ ਚਾਹ ਬਣਾਈ ਬੈਠੀ ਐ।
ਪੁੱਤ ਬੋਲੀ ਬੋਲੀ ਨਾ ਕਿਹਾ ਕਰ ਵਿਚਾਰੀ ਨੂੰ।
ਬੋਲੀ ਹੈ, ਜਦੋਂ ਬੋਲੀ ਕਹਾਂਗੇ ਕਹਿਣੇ ਕੀ ਆ, ਕਰ ਕੀ ਦਿੰਦੀ ਐ।
ਪੁੱਤ ਜਦੋਂ ਉਹਨੂੰ ਸੁਣਦਾ ਹੀ ਉੱਚਾ ਹੈ, ਫਿਰ ਉਹਦੇ ਕੀ ਸਾਰੇ ਆ ਵਿਚਾਰੀ ਦੇ।
ਸਾਰੇ ਤਾਂ ਐ, ਬੋਲੀ ਤਾਂ ਹੈਗੀ ਐ, ਨਾਲ ਸਿੱਧਰੀ ਵੀ ਐ।
ਹਾਂ ਭਾਈ ਹੈਗੀ ਐ।
ਆ ਗਏ ਤੁਸੀਂ? ਚਾਹ ਲਿਆਵਾਂ?
ਹਾਂ ਬਾਬਾ, ਗਰਮ ਕਰ ਲਈ।
ਇਹ ਸ਼ਰਮ ਦੀ ਕੀ ਗੱਲ ਹੈ, ਮੈਂ ਚਾਹ ਹੀ ਪੁੱਛੀ ਸਤੋਂ।
ਲੈ ਕਰ ਲੋ ਗੱਲ। ਗਰਮ ਕ- ਤੱਤੀ ਕਰਨ ਨੂੰ ਕਹਿਣਾ ਮੈਂ, ਚਾਹ ਵੀ ਤੱਤੀ ਕਰ ਲਈ।
ਤੇ ਇਹ ਕਿਹੜੀ ਗੱਲ ਹੋਈ, ਤੁਸੀਂ ਕਦੋਂ ਗਰਮ ਕਰ ਲਿਆ?
ਲੈ ਕਹਿੰਦੀ ਆ ਗਰਮ ਕਹਿਣਾ, ਮੈਂ ਗਰਮ ਹੀ ਕਿਹਾ ਸੀ, ਹੋਰ ਕੀ ਕਿਹਾ ਸੀ?
ਪੁੱਤ ਕਦੇ ਕਦੇ ਤਾਂ ਨਾ ਬਾਹਲਾ ਹੀ ਦਿਮਾਗ ਖਪਾਉਂਦੀ ਐ। ਇਹਦੀ ਕੰਨਾਂ ਵਾਲੀ ਮਸ਼ੀਨ ਵੀ ਖਰਾਬ ਹੋ ਰਹੀ ਐ, ਤੈਨੂੰ ਕਿਹਾ ਸੀ ਵੀ ਹੋਰ ਲਿਆ ਦੇ ਨਵੀਂ।
ਮੈਂ mansa ਗੇੜੇ ਨਹੀਂ ਵੱਜਿਆ ਮੇਰਾ ਜਿੱਦੇ ਗਿਆ ਲਿਆ।
ਆ ਲਓ ਚਾਹ।
ਉਹ ਇੰਨਾ ਕਿਉਂ ਭਰ ਲਿਆ ਜੀ, ਇੰਨੀ ਮੈਥੋਂ ਪੀਤੀ ਨਹੀਂ ਜਾਣੀ।
ਤੇ ਪਾਣੀ ਮੈਨੂੰ ਪਹਿਲਾਂ ਦੱਸਦਾ ਤੁਸੀਂ ਪਾਣੀ ਪੀਣਾ ਸੀ।
ਉਹ ਮੈਂ ਤਾਂ ਗਲਾਸ ਕਹਿਣਾ, ਇੱਕ ਗਲਾਸ ਲਿਆ ਦੇ, ਮੈਂ ਬੇਬੇ ਨੂੰ ਦੇ ਦੂੰ ਅੱਧੀ।
ਅੱਛਾ, ਲਿਆਉਣੀ ਆ।
ਚੱਲ ਮੈਂ ਤਾਂ ਪੁੱਤ ਹੁਣੀ ਪੀ ਕੇ ਹਟੀ ਸੀ।
ਚੱਲ ਹੋਰ ਪੀ ਲਈ ਘੁੱਟ ਬੇਬੇ।
ਚੱਲ ਪੀ ਲੂੰਗੀ ਘੁੱਟ।
ਆ ਲਓ।
ਉਹ ਆ ਕੀ ਪਲਾਸ ਨਹੀਂ, ਗਲਾਸ, ਕੱਪ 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 ਕੱਪ।
ਹੈ ਸੱਪ ਕਿੱਥੇ ਹੈ? ਪਲਾਸ ਨਾ ਮਾਰੋਗੇ ਸੱਪ?
ਕੀ ਕਰੀਏ ਬੇਬੇ ਦਾ ਲੈ।
ਚੱਲ ਪੁੱਤ ਰਹਿਣ ਦੇ, ਮੈਂ ਤਾਂ ਚਾਹ ਹੀ ਨਹੀਂ ਪੀਂਦੀ।
ਚੰਗਾ ਜਾ।
ਅੱਛਾ ਚਾਹ ਹੋਰ ਲੈਣਾ ਚਾਹ?
ਆ ਤਾਂ ਪਹਿਲਾਂ ਵਾਲੀ ਨਹੀਂ ਪੀਤੀ ਜਾਂਦੀ, ਬਾਗ ਜਾ।
ਕਿੱਥੇ ਬੋਲੀ ਮੱਥੇ ਆ ਗਈ ਆਪਣੇ।
ਦੇਖ ਲੈ ਬੇਬੇ, ਮੈਂ ਲਿਆ ਦੇਣਾ ਗਲਾਸ ਜੇ ਪੀਣੀ ਹੈ।
ਚੱਲ ਪੁੱਤ ਤੂੰ ਪੀ ਲੈ, ਰਹਿਣ ਦੇ।
ਆ ਲਓ।
ਗੰਡਾ ਵੀ ਲੈ ਦੇ।
ਕਿਤੇ ਮੇਥੋਂ ਤਾਂ ਨੀ ਲੂਣ ਮਿਰਚ ਘੱਟ ਪੈ ਗਿਆ ਕਿਤੇ। ਆ ਲਓ।
ਉਹ ਉਹਦਾ ਮੈਂ ਕੀ ਕਰਾਂ ਇਹਦਾ?
ਤੁਸੀਂ ਮੰਗਾਇਆ ਤਾਂ ਹੈਗਾ।
ਓਹੋ, ਤੈਨੂੰ ਸੁਣਦਾ ਤਾਂ ਉੱਚਾ ਹੈ, ਤੇਰੇ ਦਿਮਾਗ ਤਾਂ ਚਾਹੀਦਾ। ਮੈਂ ਰੋਟੀ ਖਾਂਦੇ ਨੇ ਖਾਂਦੇ ਨੇ, ਡੰਡਾ ਕੀ ਕਰਨਾ ਹੈ? ਸਿਰ 'ਚ ਮਾਰ ਦੇ ਮੇਰੇ ਇਹ।
ਕੀ ਹੋ ਗਿਆ ਪੁੱਤ?
ਤੇ ਦੇਖ ਲੈ ਡੰਡਾ ਚੱਕ ਲਿਆ, ਮੰਗਾਇਆ ਮੈਂ ਗੰਡਾ ਹੈ, ਕੀ ਕਰਾਂ ਮੈਂ ਇਹਦਾ?
ਪੁੱਤ ਮਾੜਾ ਮੋਟਾ ਮਗਜ ਵੀ ਵਰਤੀ ਦਾ ਹੁੰਦਾ ਹੈ।
ਆ ਗਈ ਸਮਝ ਬੇਬੇ ਮੈਨੂੰ, ਆ ਗਈ।
ਭਲਾ ਕੀ ਕਿਹਾ ਹੈਗਾ ਮੈਂ?
ਬੇਬੇ ਮੈਨੂੰ ਆ ਗਈ ਸਮਝ, ਮਗਜ ਮਗਜ।
ਲੈ ਹੁਣ ਬਾਬਾ ਸੁਣ ਗਿਆ ਇਹਨੂੰ।
ਹਾਂ।
ਇੱਕ ਮਿੰਟ ਬੇਬੇ, ਮੈਂ ਆਉਣੀ ਆ।
ਲੈ ਕਿੱਧਰ ਤੁਰ ਗਈ?
ਤੇ ਕੀ ਪਤਾ ਹੈ ਕੀ ਲਿਆਊਗੀ ਹੁਣ।
ਲੈ ਬੇਬੇ ਮਗਜ।
ਮੈਂ ਕੀ ਕਰਨੇ ਨੇ ਇਹ?
ਬੇਬੇ ਤੂੰ ਆਪ ਹੀ ਤਾਂ ਕਿਹਾ ਹੈ ਵੀ ਮਗਜ ਵਰਤਦੇ ਹੁੰਦੇ ਨੇ, ਤੈਂ ਖਾਣੇ ਨਹੀਂ ਕਿੰਨਾ ਨੇ ਖਾਣੇ?
ਨਾ ਮੈਂ ਖਾਣੇ ਆ, ਨਾ ਇਹਨੇ ਖਾਣੇ ਆ, ਉਹ ਤਾਂ ਤੂੰ ਕਹਾ ਲੈ ਸਿਰ 'ਚ ਮਾੜਾ ਮੋਟਾ ਦਿਮਾਗ ਤਰ ਹੋ ਜੂ।
ਵੇ ਕੀ ਕਰੀਏ ਵੇ ਜੱਸਿਆ ਇਹਦਾ?
ਤੂੰ ਕਰਨਾ ਕੀ ਹੈ ਬੇਬੇ, ਮੈਨੂੰ ਡੋਬਣਾ ਸੀ ਡੋਬਤਾ, ਪਹਿਲਾਂ ਨਾ ਪਤਾ ਲਿਆ ਕਾਸੇ ਦਾ।
ਮੈਨੂੰ ਕੀ ਪਤਾ ਤੀ, ਉਹ ਤਾਂ ਕਹਿੰਦੇ ਸਿੱਧੀ ਸਾਦੀ ਕੁੜੀ ਐ, ਪਤਾ ਤੀ ਵੀ ਸਿੱਧਰੀ ਹੋਊ ਨਾਲੇ ਬੋਲੀ ਹੋਊ। ਉਹਦਾ ਤਾਂ ਤੂੰ ਵੀ ਮੋਟਰਸਾਈਕਲ 'ਚ ਚਾਅ 'ਚ ਫਿਰਦਾ ਸੀ, ਚੌੜਾ ਹੋਇਆ ਵੀ ਮੈਨੂੰ ਮੋਟਰਸਾਈਕਲ ਦੇਣਗੇ।
ਜੇ ਮੈਨੂੰ ਪਹਿਲਾਂ ਪਤਾ ਹੁੰਦਾ ਮੈਂ ਤਾਂ ਕਾਰ ਨਾਲ ਵੀ ਨਹੀਂ ਲੈਂਦਾ ਸੀ। ਜਾ ਅੰਦਰ ਵੜ ਜਾ।
ਇਹ 'ਚ ਧੰਨਵਾਦ ਦੀ ਕਿਹੜੀ ਗੱਲ ਹੈਗੀ? ਧੰਨਵਾਦ ਤਾਂ ਉੱਪਰਾਂ ਦਾ ਹੁੰਦਾ ਹੈ। ਜੇ ਹੋਰ ਕੋਈ ਚੀਜ਼ ਦੀ ਲੋੜ ਹੈ ਮੈਂ ਲਿਆ ਦੇਣੀ ਹੈ ਤੁਹਾਨੂੰ।
ਜ਼ਹਿਰ ਲਿਆ ਦੇ ਮੈਨੂੰ, ਜ਼ਹਿਰ ਜੇ ਹੈਗੀ ਹੈ।
ਕੀ?
ਜ਼ਹਿਰ ਜ਼ਹਿਰ।
ਬੇਬੇ ਜ਼ਹਿਰ ਹੈਗੀ ਹੈ? ਜ਼ਹਿਰ ਦਾ ਕਰਨਾ ਹੈ?
ਅੱਧੀ ਮੈਂ ਪੀ ਲਊ, ਅੱਧੀ ਬੇਬੇ ਨੂੰ ਪਿਆ ਦੂੰ, ਅੱਧੀ ਨਹੀਂ ਦਿਮਾਗ ਚੱਟੀ ਜਾਂਗੀ ਨਹੀਂ ਤਾਂ ਸਾਡਾ।
ਚੱਲ ਨੀ ਅੰਦਰ ਚੱਲ ਤੂੰ ਤਾਂ।
Sukhpal ਬਾਹਰੇ ਗਾਂ ਫਿਰਦੀ ਹੈ, ਪੇੜਾ ਚਾਰਨਾ ਹੈ।
ਹੈ ਚਪੇੜਾ ਮਾਰਨਾ ਹੈ? ਮੇਰੇ ਚਪੇੜਾ ਕਿਉਂ ਮਾਰਨਾ ਹੈ? ਮੈਂ ਤਾਂ ਤੁਹਾਨੂੰ ਕੁਛ ਨਹੀਂ ਕਿਹਾ।
ਉਹ ਚਪੇੜਾ ਨਹੀਂ ਮਾਰਨਾ, ਗਾਂ ਨੂੰ ਪੇੜਾ ਚਾਰਨਾ ਹੈ।
ਅੱਛਾ ਗਾਂ ਨੂੰ ਮਾਰਨਾ ਹੈ? ਗਾਂ ਨੂੰ ਕਿਉਂ ਮਾਰਨਾ ਹੈ ਬੇਜ਼ਬਾਨ ਨੂੰ ਵਿਚਾਰੇ ਨੂੰ?
ਉਹ ਗਾਂ ਨੂੰ ਨਹੀਂ ਮਾਰਨਾ, ਪੇੜਾ ਚਾਰਨਾ ਹੈ, ਬੇਜ਼ਬਾਨ ਨੂੰ ਪੇੜਾ ਚਾਰਨਾ ਹੈ।
ਅੱਛਾ ਪੇੜਾ ਚਾਰਨਾ ਹੈ, ਫਿਰ ਐਂ ਕਹੋ ਤਾਂ ਤੁਸੀਂ। ਆ ਲਓ ਪੇੜਾ।
Sukhpal ਸਵਾਹ ਨਾਲ ਭਾਂਡੇ ਮਾਂਜ ਲਿਆ ਕਰ, ਭਾਂਡੇ ਵਧੀਆ ਸਾਫ਼ ਹੁੰਦੇ ਨੇ, ਨਾਲੇ ਸਾਬਣ ਦੀ ਬਚਤ।
ਗੱਚਕ ਗੱਚਕ ਤਾਂ ਆਪਣੇ ਹੈ ਨਹੀਂ, ਖਤਮ ਹੋ ਗਈ।
ਉਹ ਮੈਂ ਤਾਂ ਉਹ ਸਵਾਹ ਕਹਿਣਾ, ਸਵਾਹ ਵੀ ਭਾਂਡੇ ਮਾਂਜ ਲਿਆ ਕਰ, ਨਾਲੇ ਬੂਟਿਆਂ 'ਚ ਪਾ ਦਿਆ ਕਰ।
ਪਾ ਦਿਆ ਕਰੂੰਗੀ, ਪਾ ਦਿਆ ਕਰੂੰਗੀ।
ਠੀਕ ਹੈ। ਉਹ ਕਿਵੇਂ ਚੜ ਤੂੰ?
ਠੀਕ ਹੈ ਜੱਸੇ ਬਾਈ, ਤੂੰ ਦੱਸ।
ਤੂੰ ਆ ਗੱਲ ਤੇ ਕਿਵੇਂ ਧੱਫੜ ਜੇ ਕਰਾਈ ਬੈਠਾ ਹੈ?
ਬਾਈ ਗੱਲ ਤੇ ਕਾਹਦੇ ਯਾਰ, ਇਹ ਤਾਂ ਸਾਰੇ ਸਰੀਰ ਤੇ ਨੇ ਮੇਰੇ।
ਅੱਛਾ,
ਪਤਾ ਨਹੀਂ ਕਿਹੜੀ ਚੀਜ਼ ਤੋਂ ਅਲਰਜੀ ਹੋ ਗਈ ਯਾਰ, ਸਾਰੇ ਸਰੀਰ ਤੇ ਧੱਫੜ ਹੋ ਜਾਂਦੇ ਨੇ।
ਕਦੋਂ ਕਦੀ ਇਹ ਬਿਮਾਰੀ?
ਇਹ ਦੋ ਤਿੰਨ ਸਾਲ ਹੋ ਗਏ ਬਾਈ।
ਅੱਛਾ, ਫਿਰ ਤੂੰ ਪਹਿਲਾਂ ਦੱਸੀ ਨਹੀਂ ਯਾਰ, ਆਪਣੇ ਤਾਂ ਘਰੇ ਦਵਾਈ ਪਈ ਹੈਗੀ ਧੱਫੜਾਂ ਦੀ ਪੂਰੀ ਵਧੀਆ।
ਅੱਛਾ ਬਾਈ।
ਹੋਰ ਇੱਕ ਵਾਰੀ ਸਰੀਰ ਤੇ ਮਲ ਲਈ, ਮੁੜ ਕੇ ਟੱਲੀ ਬਣਾ ਦੂ ਜਮੈਣ।
ਅੱਛਾ ਯਾਰ ਬਾਈ, ਤੂੰ ਪਹਿਲਾਂ ਕਦੇ ਦੱਸੇ ਨਹੀਂ ਯਾਰ, ਮੈਂ ਤਾਂ ਬਾਹਲਾ ਔਖਾ ਨਾ ਰਹਿਣਾ ਯਾਰ।
ਉਹ ਮੈਨੂੰ ਹੁਣ ਕਿਹੜਾ ਸੁਪਨਾ ਆਉਂਦਾ, ਤੂੰ ਗੱਲ ਕਰਨੀ ਸੀ ਕਦੇ।
ਤੇ ਬਾਈ ਹੁਣੇ ਦੇ ਦੇ ਮੈਨੂੰ ਦਵਾਈ ਉਹ ਫਿਰ।
ਹੁਣ ਤਾਂ ਮੈਂ ਤਾਂ ਜਾਣਾ ਖੇਤ, ਤੇ ਘਰੇ bebe ਹੈਗੀ, bebe ਨੂੰ ਕਹਿ ਦੀ ਤੂੰ, ਪਤਾ ਹੈ ਉਹਨੂੰ ਦਵਾਈ ਕਿੱਥੇ ਪਈ ਹੈ, ਤੇ ਲੈ ਆਈ।
ਠੀਕ ਹੈ ਜੀ।
ਮੈਨੂੰ ਤਾਂ ਹੁਣ ਸੀਰੀ ਡਿੱਕੀ ਜਾਂਦਾ ਹੈਗਾ, ਖੇਤ ਜਾਣਾ, ਤੂੰ ਫੜ ਲਿਆ। ਹੁਣ ਥੋੜਾ ਹੁਣ ਕੋਈ ਨਾ, ਫੜ ਲਿਆ ਫਿਰ।
ਠੀਕ ਹੈ ਬਾਈ, ਮੈਂ ਹੁਣੇ ਜਾਣਾ ਫਿਰ। ਹਾਂ ਠੀਕ ਹੈ ਜੀ।
ਤੇ ਟੱਲੀ ਬਣਾ ਦੇ।
ਤਾਈ।
ਹਾਂ ਬਾਈ, ਕੀ ਹੈ?
ਭਾਬੀ, ਮੈਂ ਤਾਂ ਉਹ ਧੱਫੜਾਂ ਦੀ ਦਵਾ ਲੈਣ ਆਇਆ ਸੀਗਾ, ਜੱਸੇ ਬਾਈ ਨੇ ਕਿਹਾ ਸੀ, ਕਹਿੰਦਾ ਘਰੋਂ ਲੈ ਆ।
ਕੀ ਬਾਈ?
ਧੱਫੜਾਂ ਦੀ ਦਵਾ ਭਾਬੀ, ਜੱਸੇ ਬਾਈ ਨੇ ਕਿਹਾ ਸੀ।
ਲਿਆਉਣੀ ਆ। ਲੈ ਮੈਨੂੰ ਤਾਂ ਕਹਿੰਦਾ ਸਵਾਹ ਬੂਟਿਆਂ ਚ ਪਾਉਣੀ ਐ, ਲੈ ਇਧਰੋਂ ਇਹਨੂੰ ਭੇਜਤਾ, ਕਹਿੰਦਾ ਲੱਕੜਾਂ ਦੀ ਸਵਾਹ, ਹੋਰ ਕੀ ਸਵਾਹ ਲੋਹੇ ਦੀ ਹੋਊਗੀ, ਤੇ ਪਾ ਦਿੰਨੀ ਆ। ਲੈ ਬਾਈ।
ਲਿਓ।
ਕੌਣ ਸੀ ਇਹ?
ਇਹ ਕਰਤਾਰੇ ਬੁੜੇ ਦਾ ਪੋਤਾ ਤੀ।
ਇਹ ਕੀ ਲੈਣ ਆਇਆ ਸੀ?
ਸਵਾਹ ਲੈਣ ਆਇਆ ਤੇ ਬੂਟੇ ਚ ਪਾਉਣੀ ਹੋਣੀ।
ਸਵਾਹ, ਅੱਛਾ। ਹੈ, ਕਿਹਦਾ ਫੋਨ ਆ ਗਿਆ? ਹੈਲੋ।
ਹੈਲੋ ਮਾਮੀ ਜੀ, ਮੈਂ ਬਿੰਦਰ ਬੋਲਦਾ ਸੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ ਵਿੰਦਰ, ਹੋਰ ਕਿਵੇਂ ਆ, ਠੀਕ ਠਾਕ ਹੋ?
ਹਾਂਜੀ, ਤੇ ਸਾਰਾ ਪਰਿਵਾਰ ਠੀਕ ਹੈ?
ਹਾਂ ਪੁੱਤ, ਸਾਰੇ ਠੀਕ ਨੇ, ਵਧੀਆ।
ਮੈਂ ਤਾਂ ਐਂ ਫੋਨ ਕਰਿਆ ਸੀ ਵੀ bebe ਦਾ ਜਨਮਦਿਨ ਇਸ ਵਾਰ ਵਧੀਆ ਮਨਾਵਾਂਗੇ, ਅਸੀਂ ਸੋਚਿਆ ਵੀ ਪ੍ਰੋਗਰਾਮ ਕਰਨਾ ਘਰੇ।
ਅੱਛਾ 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 ਪੁੱਤ, ਜ਼ਰੂਰ, ਠੀਕ ਹੈ ਠੀਕ ਹੈ।
ਹੂੰ, ਸਾਰਾ ਪਰਿਵਾਰ ਆਇਓ ਜੀ।
ਕੋਈ ਨੀ ਕੋਈ ਨੀ, ਕਿਉਂ ਨਾ ਆਵਾਂਗੇ, ਜੱਸੇ ਦੀ ਭੂਆ ਦਾ ਜਨਮ ਦਿਨ ਹੋਵੇ ਹੈ, ਅਸੀਂ ਨਾ ਆਵਾਂਗੇ?
ਹਾਂਜੀ ਹਾਂਜੀ, ਯਾਦ ਕਰਕੇ, ਹਾਂਜੀ ਹਾਂਜੀ, ਯਾਦ ਕਰਕੇ ਸਾਰਾ ਪਰਿਵਾਰ ਆਇਓ।
ਨਾ ਨਾ, ਜ਼ਰੂਰ ਆਵਾਂਗੇ ਪੁੱਤ।
ਠੀਕ ਹੈ ਜੀ।
ਠੀਕ ਹੈ ਪੁੱਤ, ਚੰਗਾ।
ਸਤਿ ਸ਼੍ਰੀ ਅਕਾਲ ਤਾਈ।
ਸਤਿ ਸ੍ਰੀ ਅਕਾਲ। ਆ ਰਾਣੀ, ਕਿੱਧਰੋਂ ਆਈ ਪੁੱਤ?
ਹੋਰ ਮੈਂ ਗਾਹਾਂ ਲੰਘੀ ਜਾਂਦੀ ਸੀ ਬਾਹਰ ਮੂਹਰ ਦੀ, ਮੈਂ ਕਿਹਾ ਤਾਈ ਨੂੰ ਮਿਲ ਕੇ ਜਾਵਾਂ, ਲੰਘਿਆ ਨਹੀਂ ਗਿਆ ਐ ਲਵਾਉਂਦੀ।
ਅੱਛਾ, ਵਧੀਆ ਕੀਤਾ ਪੁੱਤ ਫਿਰ।
ਹਾਂ, ਹੋਰ ਔੜਕਾ ਆਉਂਦਾ ਹੈ?
ਹਾਂ, ਇਹ ਤਾਂ ਹੈ।
ਹੋਰ ਠੀਕ ਰਹਿੰਦੇ ਹੋ ਠੰਡ ਤੇ?
ਹਾਂ ਠੀਕ ਨੇ ਪੁੱਤ, ਹੋਰ ਆਪਣੇ ਸਾਰੇ ਠੀਕ ਨੇ?
ਠੀਕ ਠਾਕ। ਹੋਰ ਬੱਚੇ ਕਿਵੇਂ ਨੇ?
ਠੀਕ ਨੇ ਪੁੱਤ।
ਚਲੋ ਵਧੀਆ।
ਕਿੱਧਰੋਂ ਆਈ ਰਾਣੀ ਪੁੱਤ?
ਇਧਰੋਂ ਹੀ ਆਈ ਸੀ, ਪਰ ਮੇਰੀ ਬਹੂ ਕੋਲੋਂ ਆਈ ਸੀ। ਕਿੱਧਰੋਂ ਆਉਣਾ ਸੀ, ਬਾਲਟੀ ਲੈ ਕੇ ਗਈ ਸੀ, ਕਾਏ ਦਿਨ ਹੋ ਗਏ, ਚੌਥੇ ਦੀ ਲੈ ਕੇ ਗਈ ਹੈ।
ਅੱਛਾ,
ਮਿਸਤਰੀ ਵੀ ਹਟ ਗਏ, ਕਹਿੰਦੇ ਸਾਡੇ ਮਿਸਤਰੀ ਲੱਗ ਰਹੇ ਨੇ, ਹਜੇ ਤੱਕ ਬਾਲਟੀ ਨਹੀਂ ਦੇ ਕੇ ਆਈ। ਹੁਣ ਮੈਂ ਕਹਿ ਕੇ ਆਈ ਹਾਂ ਭਾਈ ਜਿਵੇਂ ਲੈ ਕੇ ਗਈ ਸੀ ਉਵੇਂ ਧੱਕ ਆ ਬਾਲਟੀ।
ਹਾਂ ਗੱਲ ਤਾਂ ਸਹੀ ਹੈ, ਲੋਕ ਚੀਜ਼ ਤਾਂ ਲੈ ਜਾਂਦੇ ਨੇ, ਫੜਾਉਣ ਚ ਹੀ ਨਹੀਂ ਆਉਂਦੇ ਫਿਰ।
ਹਾਂ ਹੋਰ ਟੁੱਟ ਜੂਗੀ ਐਵੇਂ ਭੈਣੇ, ਫਿਰ ਲਿਆਉਣੀ ਵੀ ਬਹੁਤ ਔਖੀ ਹੈ ਤਾਈ, ਕਿਹੜਾ ਬਣਦੀਆਂ ਨੇ ਚੀਜ਼ਾਂ।
ਹਾਂ, ਹੋਰ ਜਾਏ ਬਿਨਾਂ ਨੀ ਵੀਰ ਦੇ ਕੇ ਆਉਂਦੀ ਆ।
ਹਾਂ ਕਈ ਦਿਨ ਹੋ ਗਏ ਕਰਦੀ ਨੂੰ ਵੀ ਭਾਈ ਬਾਲਟੀ ਫੜਾ ਜਾਓ, ਨਹੀਂ ਬਣਦੀ ਮੁੜ ਕੇ ਚੀਜ਼ ਮਸਾਂ ਬਣਾਈ ਤੇ ਕਬੀਲਦਾਰੀ ਤਾਂ ਹੋਰ ਹੀ ਲੋਟ ਆਉਂਦੀ।
ਰਾਣੀ ਕਿਹਦਾ ਪਾਰਟੀ ਆ? ਤੇ ਪਾਰਟੀ ਕਿਹੜੀ ਖੁਸ਼ੀ ਚ ਹੋਈ?
ਚੱਲ ਕੋਈ ਨਾ ਪੁੱਤ, ਫੜਾ ਜੂਗੀ, ਠੰਡ ਵੀ ਵਾਲੀ ਹੈ, ਘਰੋਂ ਕਿਹੜਾ ਨਿਕਲਿਆ ਜਾਂਦਾ ਹੈ।
ਹੋਰ ਠੰਡ ਤਾਂ ਬਾਹਲੀ ਹੋਈ ਪਈ ਐ ਤਾਈ, ਸਾਡੇ ਤਾਂ ਆਪ ਪੇਕਿਆਂ ਤੋਂ ਮੇਰੇ ਤੋਂ ਫੋਨ ਆਇਆ, ਮੇਰੀ ਮਾਂ ਢਿੱਲੀ ਹੋ ਰਹੀ ਐ, ਠੰਡ ਲੱਗ ਗਈ ਉਹਨੂੰ।
ਹੋਰ ਪੁੱਤ ਠੰਡੀ ਵਾਲੀ ਹੈ, ਕੋਈ ਨੀ ਪੁੱਤ, ਕਰੂ ਪਰਮਾਤਮਾ ਭਲੀ।
ਹੋਰ ਚੰਗਾ ਤਾਈ, ਫਿਰ ਮੈਂ ਤਾਂ ਜਾਨੀ ਆ।
ਹੋ ਜੂ ਠੀਕ। ਚੰਗਾ।
ਬੇਬੇ ਪਾਰਟੀ ਆ ਸੱਦਾ ਹੈ।
ਲੈ ਅੱਜ ਬੋਲੀ ਨੂੰ ਪਾਰਟੀ ਦੇ ਸੱਦੇ ਦਾ ਵੀ ਪਤਾ ਲੱਗ ਗਿਆ ਹੈ, ਫੋਨ ਸੁਣ ਗਿਆ। ਹਾਂ ਐ ਜੇ ਮੈਥੋਂ ਨਾ ਜਾਇਆ ਗਿਆ ਤੁਸੀਂ ਵਗ ਜਾਓ, ਬੇਬੇ ਦਾ ਜਨਮ ਦਿਨ ਮਨਾਉਣਾ ਹੈਗਾ।
ਅੱਛਾ,
ਠੰਡ ਵਾਲੀ ਹੈ ਤੇ ਚੱਲ ਪਸ਼ੂਆਂ ਦਾ ਵੀ ਨੀ ਸਰਦਾ ਪੁੱਤ, ਤੁਸੀਂ ਦੋਨੇ ਜਣੇ ਵਗ ਜਾਓ।
ਵਗ ਜਾਂਗੀ। ਚੰਗਾ, ਤਿਆਰ ਹੋ ਜਾ, ਰਾਣੀ ਕੇ ਪਾਰਟੀ ਹੈ ਕਹਿ ਕੇ ਗਈ ਹੈ।
ਕਾਹਦੀ ਪਾਰਟੀ ਹੈ?
ਜਨਮ ਦਿਨ ਦੀ
ਕਿਹਦਾ ਜਨਮ ਦਿਨ ਹੈ?
ਬੇਬੇ ਦਾ।
ਉਹਦੀ ਬੇਬੇ ਤਾਂ ਉਹਦੀ ਮਰੀ ਹੋਈ ਹੈ।
ਲੜੀ ਹੋਈ ਹੈ ਕਿਹਦੇ ਨਾਲ ਲੱਪੀ?
ਲੜੀ ਨਹੀਂ, ਮਰੀ ਹੋਈ ਹੈ, ਮਰੀ।
ਸੱਸ ਮਰੀ ਹੈ, ਮਾਂ ਆਈ ਹੋਣੀ ਅਗਲੀ ਦੀ। ਅਗਲੀ ਉਹੀ ਤਾਂ ਨਹੀਂ ਪਾਰਟੀ ਸੱਦਾ ਦੇਗੀ, ਚਾਹੇ ਬੇਬੇ ਨੂੰ ਪੁੱਛ ਲਓ।
ਕਿ- ਕਿੱਥੇ ਹੈ ਬੇਬੇ?
ਉਹ ਸੀ ਬੇਬੇ ਅੰਦਰ ਬੈਠੀ ਹੈ।
ਅੱਛਾ, ਪੁੱਛਦਾ। ਬੇਬੇ, ਸੱਚੀ ਪਾਰਟੀ ਉਹਨਾਂ ਦੇ?
ਹਾਂ ਪੁੱਤ।
ਅੱਛਾ।
ਕਿਉਂ ਹੁਣ ਲੱਗ ਗਿਆ ਪਤਾ?
ਹਾਂ ਹਾਂ, ਕੋਈ ਨਾ, ਹੋ ਜਾਣਾ ਤਿਆਰ, ਹੋ ਜਾਣਾ। ਬੇਬੇ, ਅਸੀਂ ਰਾਣੀ ਕੇ ਜਾ ਕੇ ਆਉਣੇ ਮਾੜਾ ਜਿਹਾ।
ਚੰਗਾ ਪੁੱਤ, ਜਾਇਓ। ਹੈ ਰਾਣੀ ਕੇ ਘਰੇ ਕੀ ਕੰਮ ਪੈ ਗਿਆ ਹੈ? ਜਾ ਚੱਲ ਕੋਈ ਹੋਊਗਾ ਕੰਮ।
ਪੱਗ ਪੁੱਗ ਤਾਂ ਬੰਨ ਕੇ ਆ ਜਾਂਦੇ, ਫੋਟੋ ਫੋਟੋ ਲਾਉਣਗੇ।
ਨਾ ਨਾ, ਵਧੀਆ ਹੈ, ਵਧੀਆ ਵਧੀਆ।
ਤੂੰ ਤਾਂ ਵਧੀਆ ਕਹਿੰਦੇ ਨੇ।
ਕੋਈ ਆਇਆ ਲੱਗਦਾ ਨਹੀਂ ਯਾਰ ਪਾਰਟੀ ਤੇ। ਹੈ,
ਨਾ ਹੁਣ ਸੱਦਾ ਦਿੱਤਾ, ਪਾਰਟੀ ਤਾਂ ਹੈਗੀ ਆ, ਜੇ ਕੋਈ ਆਇਆ ਨਹੀਂ ਹੋਣਾ, ਪ੍ਰੋਗਰਾਮ ਲੇਟ ਹੁੰਦਾ ਹੁਣ ਥੋੜਾ ਜਿਹਾ।
ਪਤਾ ਨਹੀਂ। ਓਏ।
ਕਿਵੇਂ ਬਣੇ ਰਾਣੀ?
ਠੀਕ ਹੈ ਭੈਣੇ, ਬਹਿ ਜਾ।
ਇੱਕ ਤਾਂ ਵਧਾਈਆਂ ਭਾਈ ਬੇਬੇ ਦੀਆਂ।
ਬਾਈ ਕੀ ਪਕਾਈ ਮਾਰੀ ਜਾਂਦਾ ਤੂੰ?
ਲੈ ਰਾਣੀ ਸੱਦ ਫਿਰ ਬੇਬੇ ਨੂੰ, ਕਟੀ ਗਏ ਕੁੱਕ।
ਕਿਹੜੀ ਬੇਬੇ ਦੀਆਂ ਗੱਲਾਂ ਕਰੀ ਜਾਂਦੇ ਹੋ ਤੁਸੀਂ?
ਲੋ ਭਾਈ, ਨਾਲ ਤਾਂ ਸੱਦ ਲਿਆ, ਹੁਣ ਤੁਹਾਡੀ ਬੇਬੇ ਦਾ ਜਨਮ ਦਿਨ ਨਹੀਂ ਹੈਗਾ ਅੱਜ?
ਲੈ ਬਈ ਤੂੰ ਤਾਂ ਕਮਾਲ ਕਰੀ ਜਾਂਦਾ। ਮੈਂ ਹੁਣ ਬੇਬੇ ਦੇ ਕਾਲ ਚਰਾਣਾ ਕਰ ਗਈ ਬੇਬੇ, ਮੈਂ ਉਹਦਾ ਮਰਨ ਦੇਣਾ ਮਨਾਵਾਂ ਹੁਣ ਬੇਬੇ ਦਾ? ਹੁਣੀ ਫੋਨ ਆ ਕੇ ਹਟਿਆ, ਹੁਣ ਇਹ ਫੋਨ ਧਰਿਆ ਹੀ ਹੈ।
ਇਹ ਕੀ ਚੱਕਰ ਹੋਇਆ ਫਿਰ? ਤੇ ਪਾਰਟੀ ਪੂਟੀ ਹੈ ਨਹੀਂ ਭਾਈ ਅੱਜ?
ਬਈ ਤੁਹਾਨੂੰ ਅਕਲ ਕੋਈ ਜਮੀ ਨਹੀਂ ਹੈਗੀ, ਮੈਂ ਆਪਦੀ ਬੇਬੇ ਦੇ ਮਰਨ ਦੀ ਪਾਰਟੀ ਦੇਵਾਂ ਹੁਣ? ਮ- ਬੇਬੇ ਤਾਂ ਮਰ ਗਈ।
ਓਏ ਚੱਲ ਫਿਰ, ਚੱਲ ਚੱਲੀਏ ਫਿਰ।
ਤੇ ਖਾ ਤਾਂ ਲਈਏ ਕੁਛ।
ਉਹ ਮੈਂ ਕਹਿੰਦਾ ਛਿੱਤਰ ਪੈਣਗੇ, ਖਾਣੇ ਪੈਣਗੇ ਰੇ।
ਕਮਾਲ ਹੀ ਹੋ ਰਹੀ ਹੈ ਜਮੀ, ਅਕਲ ਹੀ ਨਹੀਂ ਹੈਗੀ,
ਉਹ ਕਾਹਨੂੰ ਛਿੱਤਰ ਪੈਂਦੇ ਨੇ, ਖਾ ਲਈਏ।
ਚੱਲ ਚੱਲ ਹੂੰ, ਚੱਲ ਚੱਲ, ਹੋਰ ਹੀ ਕੰਮ ਕਰਾਈਏ।
ਐਂ ਤੁਰ ਪੈਂਦੇ ਨੇ।
ਬੇ ਤੂੰ ਕਿੱਧਰੋਂ ਇਹਦੇ ਮਗਰ ਲੱਗ ਗਿਆ ਰਾਣੀ ਕੇ ਘਰੇ? ਕਿਹੜੀ ਪਾਰਟੀ ਸੀ? ਉਹ ਤਾਂ ਪਾਰਟੀ ਦਾ ਤਾਂ ਸੱਦਾ ਤੇ ਉਹਦੇ ਬਿੰਦਰ ਨੇ ਫੋਨ ਕਰਿਆ ਸੀ, ਤੇਰੀ ਭੂਆ ਦਾ ਜਨਮ ਦਿਨ ਮਨਾਉਣਾ ਹੈਗਾ।
ਹਾਂ, ਅੱਛਾ,
ਹਾਂ, ਤੁਸੀਂ ਉਹਨਾਂ ਦੇ ਬਾਗੇ।
ਉਹ ਮੈਂ ਤਾਂ ਮੈਨੂੰ ਕੀ ਪਤਾ ਹੁਣ, ਮੈਂ ਆਖਿਆ ਵੀ ਇਹਨੂੰ ਕਿੱਥੋਂ ਸੋ ਸੁਪਨਾ ਆ ਗਿਆ, ਲੈ ਜਨਮ ਦਿਨ ਮਨਾਉਣਾ ਵੇ। ਇਹ ਤਾਂ ਰਾਣੀ ਕੇ ਘਰੇ ਲੈ ਵੱਜੀ ਮੈਨੂੰ, ਮੇਰੇ ਛਿੱਤਰ ਪਵਾਊ ਕਦੇ ਇਹ।
ਲੈ ਦੱਸ। ਓਹੋ, ਮੈਂ ਸਮਝ ਗਈ ਹੁਣ। ਉਹਦੇ ਰਾਣੀ ਆਈ ਸੀ ਪੰਮੇ ਕੇ ਘਰੇ ਬਾਲਟੀ ਲੈਣ, ਉਹਦੇ ਉਹ ਗੱਲਾਂ ਕਰਦੀ ਸੀ ਬਾਲਟੀ ਬਾਲਟੀ ਕਰਕੇ, ਇਹਨੂੰ ਐ ਸਮਝ ਆ ਗਈ ਹੋਗੀ ਬੋਲੀ ਨੂੰ ਵੀ ਪਾਰਟੀ ਆ ਉਹਨਾਂ ਦੇ ਰਾਣੀ ਕੇ।
ਹੂੰ। ਆਹੀ ਗੱਲ ਦੀ ਫਿਰ।
ਲੈ ਸੁਣ ਲਓ,
ਉਹ ਤਾਂ ਵਿਚਾਰੀ ਕਹਿੰਦੀ ਤੁਸੀਂ ਮੇਰੀ ਮਾਂ ਦਾ ਮਰਨ ਦਿਨ ਮਨਾਉਣ ਆਏ ਹੋ, ਇਹਦਾ ਕਦੇ ਛਿੱਤਰ ਪਵਾਊ ਮੇਰੇ, ਹਜੇ ਉੱਠੇ ਨਾ ਉੱਥੋਂ।
ਲੈ ਦੱਸ
ਕਹਿੰਦੇ ਕੁਝ ਖਾਧਾ ਤਾਂ ਹੈ ਨਹੀਂ ਹਜੇ। ਮੈਂ ਕਿਹਾ ਤੂੰ ਛਿੱਤਰ ਨਾ ਪਵਾ ਦੀ।
ਬੋਲੀ, ਲੈ ਦੱਸ ਬੋਲੀ ਦਾ ਕੀ ਕਰੀਏ।
ਸਾਲੀ ਜੰਮੀ ਸਵਾਹ ਵਰਗੀ ਆ ਦਵਾ। ਚੱਲ ਆਪਾਂ ਨੂੰ ਠੀਕ ਹੋਣਾ ਚਾਹੀਦਾ। ਸਾਲੇ ਧੱਫੜ ਧੁੱਫੜ ਜੇ ਜੰਮੀ ਹਟ ਜਾਣੀ ਹੁਣ ਤਾਂ। ਹੁਣ ਤਾਂ ਗਰੰਟੀ ਦਿੱਤੀ ਹੈ ਜੱਸੇ ਨੇ, ਕਹਿੰਦਾ ਦਵਾਈ ਵਧੀਆ ਕੀ ਬਾਈ। ਚਲ ਹਾਂ, ਕੱਲ ਨੂੰ ਲਾ ਲਾਂਗੇ। ਸਾਲਾ ਘਰੇ ਕਿਹੜਾ ਜੀ ਲੱਗਦਾ ਯਾਰ, ਬਾਹਰ ਜਾ ਕੇ ਆਉਣੇ ਆ। ਸੱਤ ਬਹਿਣਾ ਉੱਥੇ, ਤਾਂਸ ਤੂੰਸ ਖੇਡਾਂਗੇ।
ਹੋ ਕਿਵੇਂ jatt?
ਹੋਰ ਵਧੀਆ ਵਧੀਆ ਵਧੀਆ।
ਆ ਸਵਾਈ ਵਾਲੀ ਮਸ ਨਹੀਂ ਫਿਰਦਾ।
ਸਵਾਹ ਸਵੂ ਨਹੀਂ ਹੈਗੀ ਇਹਦਾ, ਜੱਸੇ ਕੋ ਦਵਾਈ ਲੈ ਆਇਆ ਮੈਂ ਧੱਫੜਾਂ ਦੀ।
ਸਵਾਹ ਤਾਂ ਹੈਗੀ ਆ ਭਾਵੇਂ ਸੰਗ ਸੰਗਾਰੇ ਦਾ ਪੁੱਛ ਲਾ ਭਾਵੇਂ।
ਉਹ ਨਹੀਂ, ਸਵਾਹ ਦਵਾਈ ਆ ਵੀਰੇ।
ਸੰਗਾਰੇ ਆ ਦੇਖੀ ਆ ਕੇ।
ਉਹ ਨਹੀਂ, ਦਵਾਈ ਆ ਯਾਰ, ਦੇਖ ਲੈ।
ਇਹਦਾ ਸਵਾਹ ਹੈ ਯਾਰ ਦਵਾਈ ਕੌਣ
ਉਹ ਸਵਾਹ ਨਹੀਂ, ਦਵਾਈ ਆ ਯਾਰ, ਉਹ ਹੀ ਮਾਰੀ ਜਾਂਦੇ ਤੁਸੀਂ। ਮੈਂ ਜੱਸੇ ਕੋਲ ਲੈ ਆਇਆ, ਜੱਸੇ ਨੇ ਮੈਨੂੰ ਗਾਰੰਟੀ ਦਿੱਤੀ ਹੈ, ਠੀਕ ਹੋ ਜਾਣਗੇ ਤੇਰੇ ਧੱਫੜ।
ਸਵਾਹ ਲੱਗਦੀ ਆ। ਅੱਛਾ, ਸਾਨੂੰ ਤਾਂ ਲੱਗਦਾ ਦਵਾਈ।
ਦਵਾਈ ਹੈਗੀ, ਉਹ ਹੀ ਮਾਰੀ ਜਾਂਦੇ ਸਵਾਹ ਸਵਾਹ ਯਾਰ।
ਜਰ ਲੱਗਦੀ ਤਾਂ ਸੱਚੀ ਸਵਾਈ ਹੈ, ਜਿਹੜੇ ਸਾਰੇ ਕਹੀ ਜਾਂਦੇ ਨੇ। ਹੂੰ ਤਾਂ ਸਵਾਈ ਲੱਗਦੀ ਹੈ। ਜੱਸਿਆ ਪਤੰਦਰਾ ਤੈਨੂੰ ਮੈਂ ਹੀ ਤੇ ਤੀ ਝੇਡਾ ਕਰਨ ਨੂੰ। ਪਹਿਲਾਂ ਨਾ ਯਾਰ ਜੱਸੇ ਘਰੇ ਲਾਂਭਾ ਹੀ ਦੇ ਕੇ ਆਉਣਾ ਮੈਂ ਵੀ ਪਤੰਦਰੋਂ ਮੈਂ ਹੀ ਤੇ ਮਜ਼ਾਕ ਕਰਨ ਨੂੰ ਤੁਹਾਨੂੰ, ਫੇਰ ਹੀ ਆਵਾਂ ਘਰੇ। ਤਾਂ ਪਹਿਲਾਂ ਮੈਂ ਲਾਂਭਾ ਹੀ ਦੇ ਕੇ ਆਉਣਾ।
ਜੱਸੇ ਤੇ sukhpal ਤੇ ਗੁੱਸਾ ਆਈ ਜਾਂਦਾ ਹੈ ਵੀ ਮੇਰੀ ਮਾਂ ਮੁੱਕੀ ਦੇ ਅਫਸੋਸ ਤਾਂ ਕੀ ਕਰਨਾ ਸੀ, ਮੈਥੋਂ ਉੱਤੋਂ ਪਾਲਟੀਆਂ ਮੰਗਦੇ। ਮੈਂ ਮਾਂ ਦੇ ਮਰਨੇ ਦੀਆਂ ਪਾਲਟੀਆਂ ਦੇਵਾਂ ਭਲਾ? ਮੈਂ ਤਾਂ ਤਾਈ ਨੂੰ ਲਾਂਭਾ ਦੇ ਕੇ ਆਉਣੀ ਆ ਘਰੇ।
ਬੇਬੇ ਲੈ ਆਉਂਦੀ ਆ ਰਾਣੀ ਤੇਰੇ ਲਾਂਬਾ ਲੈ ਕੇ ਆਉਂਦੀ ਆ ਮੈਨੂੰ ਲੱਗਦਾ।
ਚੱਲ ਕੋਈ ਨੀ ਪੁੱਤ, ਸਮਝਾ ਦਾਂਗੇ ਉਹਨੂੰ ਆਪਾਂ।
ਤੂੰ ਹੀ ਸਮਝਾ ਦੀ ਫਿਰ ਸਾਰੀ ਗੱਲ।
ਤਾਈ ਕਰੀ ਐ
ਹੋਰ ਆ ਜਾ। ਹਾਂ ਪੁੱਤ, ਕਰੀ ਆ।
ਅੱਜ ਚੰਗੀ ਕਰੀ ਤਾਈ ਸਾਡੇ ਨਾਲ sukhpal ਤੇ ਜੱਸੇ ਬਾਈ ਨੇ। ਮੇਰੀ ਮਾਂ ਮੁੱਕ ਗਈ, ਮੈਥੋਂ ਪਾਲਟੀਆਂ ਮੰਗਦੇ ਨੇ। ਮੈਂ ਮਾਂ ਮਰੀ ਦੀਆਂ ਪਾਲਟੀਆਂ ਦੇਵਾਂ?
ਕੋਈ ਨੀ ਪੁੱਤ, ਕੋਈ ਨੀ ਪੁੱਤ, ਤੈਨੂੰ ਮੈਂ ਦੱਸਦੀ ਆ, ਬਹਿ ਜਾ।
ਕੀ ਬਹਿ ਜਾ, ਉਹੀ ਗੱਲ ਐ ਐ ਉਹ ਕਰਦੇ ਹੁੰਦੇ ਨੇ। ਮਰਗਤ ਦਾ ਪਤਾ ਹੀ ਹੁੰਦਾ ਵੀ ਕਿਵੇਂ ਕਿੱਡਾ ਦੁੱਖ ਹੁੰਦਾ ਹੈ। ਤਾਈ ਮਾੜੀ ਮੋਟੀ ਅਕਲ ਤਾਂ ਹੋਣੀ ਚਾਹੀਦੀ ਹੈ। ਮੇਰੀ ਮਾਂ ਮੁੱਕ ਗਈ, ਇਹਨਾਂ ਨੂੰ ਪਾਲਟੀਆਂ ਦੀ ਹੋ ਰਹੀ ਹੈ, ਇਹ ਪਾਲਟੀਆਂ ਮੰਗਦੇ ਨੇ ਮੈਥੋਂ। ਕਾਹਦੀਆਂ ਪਾਲਟੀਆਂ ਦੇਵਾਂ ਮੈਂ?
ਹੈ ਬਾਲਟੀਆਂ ਮੰਗਦੇ ਨੇ? ਕਿਹੜੀਆਂ ਬਾਲਟੀਆਂ ਮੰਗਦੇ ਨੇ?
ਉਹ ਬਹਿ ਜਾ, ਬਹਿ ਜਾ, ਹੁਣ ਤਾਂ ਬਹਿ ਜਾ।
ਬਈ ਤੁਹਾਨੂੰ ਐ ਤਾਂ ਅਕਲ ਹੋਣੀ ਚਾਹੀਦੀ ਵੀ ਮੈਂ ਆਪਦੀ ਮਾਂ ਮਰਨ ਦੀ ਪਾਰਟੀ ਦੇਵਾਂ ਤੁਹਾਨੂੰ? ਮਾਂ ਮਰੀ ਦਾ ਦੁੱਖ ਕਿੰਨਾ ਹੁੰਦਾ ਹੈ, ਜਿਨ੍ਹਾਂ ਦੇ ਮਰ ਜਾਂਦੇ ਨੇ ਉਹਨਾਂ ਨੂੰ ਪਤਾ ਹੁੰਦਾ ਹੈ।
ਪੁੱਤ ਗਲਤ ਫਹਿਮੀ ਹੋ ਗਈ, ਗਲਤ ਫਹਿਮੀ। ਬਹਿ ਜਾ, ਮੈਂ ਦੱਸਦੀ ਆ ਤੈਨੂੰ।
ਕੀ ਬਹਿ ਜਾ ਤਾਈ, ਮੈਨੂੰ ਪਤਾ ਕਿੱਡਾ ਦੁੱਖ ਹੋਇਆ, ਜਾ ਕੇ ਪਾਰਟੀਆਂ ਮੰਗਣ ਲੱਗ ਗਏ ਮੈਥੋਂ।
ਭਾਬੀ ਬਹਿ ਤਾਂ ਜਾ ਇੱਕ ਮਿੰਟ, ਕੋਈ ਨਾ। ਹਾਂ ਬਹਿ, ਬੈਠ ਤੂੰ, ਕੋਈ ਕੋਈ ਨਾ, ਬਹਿ ਬੈਠੋ ਤਾਂ ਸਹੀ।
ਕੀ ਬਹਿ ਜਾ ਭਾਈ, ਉਹੀ ਗੱਲ, ਤੁਸੀਂ ਤਾਂ ਇੰਨਾ ਉਹ ਕਰਿਆ, ਮੇਰੇ ਜਾ ਕੇ ਮਨ ਪਤਾ ਕਿੰਨਾ ਦੁਖੀ ਹੋਇਆ ਮੇਰਾ। ਜਿਨ੍ਹਾਂ ਦੀਆਂ ਮਾਵਾਂ ਮਰ ਜਾਂਦੀਆਂ ਨੇ ਉਹਨਾਂ ਨੂੰ ਪਤਾ ਹੁੰਦਾ ਹੈ।
ਕੋਈ ਨੀ ਪੁੱਤ, ਦੱਸਦੇ ਆ ਤੈਨੂੰ ਗੱਲ, ਸਮਝਾਉਣੇ ਆ।
ਹਾਂ ਦੱਸ ਤਾਈ ਕੀ ਕਹਿੰਦੀ?
ਗੱਲ ਕੀ ਸੀ ਪੁੱਤ?
ਅੱਛਾ ਅੱਛਾ, ਆਹ ਚੱਕਰ ਸੀ, ਆਹ ਗੱਲ ਹੈ। ਮੈਂ ਵੀ ਕਿਹਾ ਵੀ ਇਹ ਕਿਉਂ ਐ ਗੇੜੇ ਜਿਹੇ ਮਾਰੀ ਜਾਂਦੇ ਨੇ, ਕੀ ਚੱਕਰ ਪੈ ਰਿਹਾ।
ਹੋਰ ਪੁੱਤ,
ਆਹੀ ਚੱਕਰ ਸੀ ਭਾਬੀ, ਹੋਰ ਕੋਈ ਨਹੀਂ ਸੀਗਾ। ਇਹਦਾ ਇਹਦੇ ਬੋਲੀ ਦੀ ਸਾਰੇ ਸਿਆਪੇ ਪਾਏ ਹੋਏ ਨੇ।
ਠੀਕ ਹੈ।
ਆ ਕਿਵੇਂ ਆਉਂਦਾ
ਜੱਸੇ ਆ ਕੀ ਕੀਤਾ ਤੁਸੀਂ ਮੇਰੇ ਨਾਲ ਯਾਰ? ਸਾਰੇ ਪਿੰਡ 'ਚ ਮੇਰੀ ਬੇਇੱਜ਼ਤੀ ਕਰਵਾਤੀ ਤੁਸੀਂ।
ਕਿ ਅੱਛਾ ਕੀ ਹੋ ਗਿਆ
ਆਹ ਦੇਖ ਲਾ, ਸਵਾਹ ਦੇਤੀ ਮੈਨੂੰ।
ਯਾਰ? ਸਵਾਹ ਕੀ ਪਕਾਈ ਮਾਰੀ ਇਹਨੇ?
ਮੈਂ ਭਕਾਈ ਮਾਰਦਾ, ਆਹ ਦੇਖ ਲਾ, ਸਵਾਹ ਬਣੀ ਫਿਰਦਾ ਪਿੰਡ 'ਚ ਮੈਂ।
ਉਹ ਕਿੱਥੇ ਲੁੱਟ ਲੁੱਟ ਗਿਆ, ਮੈਨੂੰ ਨਹੀਂ ਪਤਾ ਇਹ ਸਵਾਹ। ਬ- ਬ- ਬੇਬੇ ਤੋਂ ਤਾਂ ਦਵਾਈ ਲੈ ਕੇ ਗਿਆ ਤੂੰ।
ਮੈਂ ਕੋਈ ਦਵਾਈ ਦਵਾਈ ਨਹੀਂ ਦਿੱਤੀ ਪੁੱਤ, ਉਹ ਤਾਂ sukhpal ਤੋਂ ਸਵਾਹ ਲੈ ਕੇ ਗਿਆ।
ਤਾਈ ਕਿਉਂ ਤੂੰ ਸਿਆਣੀ ਬਿਆਣੀ ਝੂਠ ਬੋਲਦੀ ਆ? ਮੈਂ ਤੁਹਾਨੂੰ ਕਦੋਂ ਕਿਹਾ ਮੈਨੂੰ ਸਵਾਹ ਦੇ ਦਿਓ?
sukhpal ਦੱਸਦੀ ਸੀ ਇਹ ਬੋਲੀ ਦਾ ਕੋਈ ਹੋਰ ਸਿਆਪਾ ਹੋਊ।
ਪਾਪਾ ਰਹੂ? ਕਿਹਦਾ ਪਾਪਾ ਰਹੂ?
ਉਹ ਚੁੱਪ ਕਰ ਜਾ ਕੰਜਰ ਦੀਏ, ਮੇਰਾ ਪਾਪਾ ਰੋ। ਤੂੰ ਐਂ ਤਾਂ ਦੱਸ ਦੇ ਵੀ ਆਹ ਚੜਤੂ ਨੂੰ ਕੀ ਦਿੱਤਾ ਲਫਾਫੇ 'ਚ ਪਾ ਕੇ?
ਸਾਫੇ ਚ ਪਾ ਕੇ? ਸਾਫੇ ਚ ਪਾ ਕੇ ਤੇ ਮੈਂ ਕੁਛ ਵੀ ਨੀ ਦਿੱਤਾ।
ਉਹ ਸਾਫੇ 'ਚ ਨਹੀਂ, ਲਫਾਫੇ 'ਚ ਪਾ ਕੇ, ਲਫਾਫੇ 'ਚ।
ਅੱਛਾ ਅੱਛਾ, ਲਿਫਾਫੇ ਚ ਸਵਾਹ ਪਾ ਕੇ ਦਿੱਤੀ ਐ।
ਤੁਹਾਡੀ ਭੈਣ ਨੂੰ ਇਹਨੂੰ ਸਵਾਹ ਕਿਉਂ ਪਾ ਕੇ ਦਿੱਤੀ?
ਮੈਨੂੰ ਨੀ ਪਤਾ ਫਿੱਕੀ ਕਿ ਮਿੱਠੀ ਐ, ਆਪ ਖਾ ਕੇ ਦੇਖ ਲੈਂਦਾ।
ਉਹ ਮੈਂ ਤਾਂ ਐਂ ਪੁੱਛਦਾ ਵੀ ਸਵਾਹ ਕਿਉਂ ਦਿੱਤੀ?
ਜੇ ਸਵਾਹ ਮੰਗੀ ਐ, ਸਵਾਹ ਹੀ ਦਿੱਤੀ।
ਬਾਈ ਮੈਂ ਸਵਾਹ ਨਹੀਂ ਮੰਗੀ ਸੀ ਭਾਬੀ ਤੋਂ, ਮੈਂ ਤਾਂ ਧੱਫੜਾਂ ਦੀ ਦਵਾ ਮੰਗੀ ਸੀ।
ਉਹ ਆ ਗਈ ਮੇਰੀ ਗੱਲ ਸਮਝ 'ਚ। ਤੂੰ ਤਾਂ ਧੱਫੜਾਂ ਦੀ ਦਵਾ ਕਿਹਾ ਸੀ, ਇਹ ਸਵਾਹ ਸਮਝ ਗਈ। ਉਹ ਸਵਾਹ ਬਾਰੇ ਮੈਂ ਉਦੋਂ ਜਦੋਂ ਘਰੋਂ ਨਿਕਲਿਆ, ਮੈਂ ਮਾੜੀ ਜਿਹੀ ਗੱਲ ਕਰਕੇ ਗਿਆ ਸੀ, ਇਹ ਤਾਂ ਉਹੀ ਦਿਮਾਗ ਤੇ ਚੜ ਗਈ ਇਹਦੇ ਤਾਂ।
ਬੇ ਪੁੱਤ, ਤੂੰ ਤਾਂ ਧੱਫੜਾਂ ਦੀ ਦਵਾ ਲੈਣ ਆਇਆ ਤੀ, ਇਹਨੇ ਚੱਕ ਕੇ ਲੱਕੜਾਂ ਦੀ ਸਵਾਹ ਫੜਾਤੀ। ਕੋਈ ਨਹੀਂ ਪੁੱਤ, ਤੇਰੀ ਭਾਬੀ ਐ।
ਉਹ ਤਾਈ ਭਾਬੀ ਤਾਂ ਹੈਗੀ ਐ, ਮੇਰਾ ਤਾਂ ਪਿੰਡ 'ਚ ਸੱਤਿਆਨਾਸ਼ ਕਰਤਾ। ਮੈਂ ਪਿੰਡ 'ਚ ਆਰਾਮ ਨਾਲ ਹੀ ਸਵਾਹ ਮਲ ਕੇ ਤੁਰਿਆ ਫਿਰਦਾ। ਕਮਾਲ ਹੋ ਗਈ ਆ ਤੁਹਾਡੇ ਵਾਲੀ, ਅੱਗੋਂ ਤੁਸੀਂ ਦੰਦ ਕੱਢ ਕੇ ਦਿਖਾਈ ਜਾਂਦੇ ਹੋ। ਜਾਓ ਯਾਰ।
ਚਲ ਕੋਈ ਨਾ, ਮਨਾ ਲੂ ਮੈਂ ਕੇਰਾਂ ਕੇਰਾਂ ਤਾਂ ਅਗਲੇ ਨੂੰ ਗੁੱਸਾ ਆਉਂਦਾ ਹੀ ਹੈ।
ਗੁੱਸਾ ਤਾਂ ਹੋਣੀ ਹੈ ਬਾਈ, ਤੁਸੀਂ ਤਾਂ ਇਹਦੇ ਨਾਲ ਮੇਰੇ ਨੂੰ ਵੀ ਜ਼ਿਆਦਾ ਭੈੜੀ ਕੀਤੀ।
ਵੇ sukhpal, ਤੇਰਾ ਕਿੱਥੇ ਆ ਦਿਮਾਗ?
ਸਾਗ ਸਾਗ ਤੌੜੀ ਚ।
ਕਰ ਲੋ ਗੱਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੁਣ ਵਾਰੀ ਹੈ ਕਮੈਂਟਾਂ ਦੀ, ਜਿਹੜੇ ਸੋਹਣੇ ਸੋਹਣੇ ਕਮੈਂਟ ਕਰਕੇ ਤੁਸੀਂ ਸਾਡੇ ਕੰਮ ਨੂੰ ਸਲਾਹ ਰਹੇ ਹੋ। ਗੁਰਪ੍ਰੀਤ ਭਟਾਲ, ਜੋਨੀ ਕੰਬੋਜ, ਸੌਦਾਗਰ ਸਿੱਧੂ, ਸਰਬਜੀਤ ਗੁਰਾਇਆ, ਗਗਨਦੀਪ ਕੌਰ ਸੁੱਖੀ, ਸ਼ਰਨਜੀਤ ਕੌਰ, ਹਰਪਿੰਦਰ ਕੌਰ, ਤਰਮੀਤ ਕੌਰ ਝਨੀਰ, ਮਲਕੀਤ ਸਿੰਘ ਚਹਿਲ ਪਿੰਡ ਕੁਲਰੀਆਂ, ਮਨਜੀਤ ਕੌਰ, ਤਨਮੀਤ ਕੌਰ ਝਨੀਰ, ਹਰਦੀਪ ਢਿੱਲੋਂ, ਪ੍ਰਵੇਸ਼ ਅੰਸਾਰੀ, ਕਿਰਪਾਲ ਕੌਰ, ਗੁਰਫਤਿਹ ਦਲਿਓ, ਜਗਦੀਪ ਮੰਡੇਰ, ਅਮਰਜੀਤ ਰਾਏ ਸਰੀ ਵੀਸੀ, ਗੁਰਸੇਵਕ ਸਿੱਧੂ, ਵੀਰਪਾਲ ਕੌਰ ਫਰੀਦਕੇ, ਜੀਤ ਢਿੱਲੋਂ, ਮਨਪ੍ਰੀਤ ਲੌਂਗੋਵਾਲ, ਆਤਮਾ ਸਿੰਘ ਮਾਨ, ਸਾਹਿਬ ਨੂਰ ਕੌਰ, ਸੁਰਿੰਦਰ ਸਿੰਘ ਜਮਾਲਪੁਰ, ਜਗਸੀਰ ਸਿੰਘ ਫੌਜੀ, ਦਲਵੀਰ ਸਿੰਘ ਲੌਂਗੋਵਾਲ, ਕੁਲਦੀਪ ਸਿੰਘ, ਦਮਨਪ੍ਰੀਤ ਸਮਾਣੇ ਤੋਂ, ਕ- ਕਮਲਪ੍ਰੀਤ ਕੌਰ ਚਹਿਲ, ਬੱਬੀ ਸਟੂਡੀਓ ਬੱਪੀਆਣਾ, ਗੋਲਡੀ ਮਾਨਸ਼ਈਆ mansa. ਬਹੁਤ ਬਹੁਤ ਧੰਨਵਾਦ ਸਾਨੂੰ ਐਪਰੀਸ਼ੀਏਟ ਕਰਨ ਦੇ ਲਈ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਐਂਡ ਕਮੈਂਟ ਕਰਨਾ ਬਿਲਕੁਲ ਹੀ ਨਾ ਭੁੱਲਿਓ।
ਬਾਈ ਧੱਫੜਾਂ ਦੀ ਦਵਾ ਦੇਖ ਕੇ ਲਿਆਇਓ, ਮੇਰੇ ਵਾਂਗੂ ਸਵਾਹ ਨਾ ਲਿਆਇਓ।